ਵੱਡੇ ਕੱਪ ਸੀਗੇ, ਵੱਡੇ ਵੱਡੇ ਪਲੇਅਰ ਧਾਕੜ ਹੋਣੀ ਜੋ ਹੈ, ਜਸ਼ਨ ਹੋਣਿਆਂ ਦੀਆਂ ਟੀਮਾਂ ਬੁੱਕ ਸੀਗੀਆਂ ਮਿੱਤਰੋ, ਉਹਨਾਂ ਨੇ ਜੋ ਹੈ ਖੇਡਣਾ ਸੀਗਾ। ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਤੁਹਾਨੂੰ ਵੀ ਪਤਾ ਵੀ ਪੰਜਾਬ ਦੇ ਹਾਲਾਤ ਆ ਜਿਹੜੇ ਕਾਫੀ ਮਾੜੇ ਚੱਲ ਰਹੇ ਆ, ਹੜ੍ਹ ਦੇ ਜੋ ਹੈ ਜੋ ਵੀ ਘਰ ਆਏ ਆ ਹਨਾ, ਸੋ ਉਹਨਾਂ ਦੀ ਹੈਲਪ ਕਰਨਾ ਆਪਣਾ ਫਰਜ਼ ਆ। ਪੰਜਾਬ ਦੇ ਨਾਲ ਪੰਜਾਬ ਵੀ ਖੜਦਾ ਤੇ ਤਾਂ ਕਰਕੇ ਮਿੱਤਰੋ ਸੋ ਸਾਰੀ ਹੈਲਪ ਕਰਿਓ ਜਿੰਨੀ ਹੋ ਸਕਦੀ ਹੈ, ਜਿੰਨਾਂ ਦੇ ਲਾਗੇ ਤਾਗੇ ਆ। ਪਰਮਾਤਮਾ ਮਿਹਰ ਕਰੇ ਸਾਰੇ ਤੰਦਰੁਸਤ ਰਹਿਣ। ਪਰ ਅੱਜ ਦੇ ਮੇਲੇ ਵੀ ਦੱਸ ਦਿੰਦੇ ਆ, ਕਾਫੀ ਵੀਰਾਂ ਨੂੰ ਪਤਾ ਨਹੀਂ ਹੋਣਾ, ਕਈਆਂ ਨੇ ਜਾਣਾ ਹੁੰਦਾ ਬਈ ਅੱਜ ਮੀਂਹ ਦੇ ਕਰਕੇ ਮਿੱਤਰੋ ਮੇਲੇ ਕੈਂਸਲ ਹੋਏ ਆ। ਵੱਡੇ ਕੱਪ ਸੀਗੇ, ਵੱਡੇ ਵੱਡੇ ਪਲੇਅਰ ਧਾਕੜ ਹੋਣੀ ਜੋ ਹੈ, ਜਸ਼ਨ ਹੋਣਿਆਂ ਦੀਆਂ ਟੀਮਾਂ ਬੁੱਕ ਸੀਗੀਆਂ ਮਿੱਤਰੋ, ਉਹਨਾਂ ਨੇ ਜੋ ਆ ਖੇਡਣਾ ਸੀਗਾ ਅੱਜ। ਸੋ ਉਹ ਵੀ ਤੁਹਾਨੂੰ ਦੱਸਦਾ ਵੀ ਮੇਲੇ ਕਿਹੜੇ ਕੈਂਸਲ ਹੋਏ ਆ। ਗੁਰਲਾਲ ਗੰਗਾ ਵਾਲਾ ਕਬੱਡੀ ਦਾ ਟੌਪ ਦਾ ਖਿਡਾਰੀ ਆ ਮਿੱਤਰੋ, ਉਹਦਾ ਜੋ ਹੈ ਘਰ ਹੀ ਡਿੱਗ ਪਿਆ ਮੀਂਹ ਦੇ ਕਰਕੇ। ਸੋ ਉਹ ਬੰਦੇ ਲਈ ਯਾਰ ਆਪਾਂ ਨੂੰ ਹੁਣ ਪ੍ਰਮੋਟਰਾਂ ਨੂੰ ਬੇਨਤੀ ਆ ਬਈ ਉਹਨਾਂ ਲਈ ਖੜਨਾ ਆਪਣਾ ਫਰਜ਼ ਆ, ਸੋ ਉਹਨਾਂ ਲਈ ਵੀ ਜ਼ਰੂਰ ਖੜਿਓ। ਤੇ ਬਾਕੀ ਮਿੱਤਰੋ ਹੁਣ ਟੂਰਨਾਮੈਂਟ ਦੱਸਦਾ ਮੈਂ ਤੁਹਾਨੂੰ, ਭਮਾਸਰੀ ਜੇਰ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਮਿੱਤਰੋ ਅੱਜ ਟੂਰਨਾਮੈਂਟ ਸੀਗਾ। ਇਹ ਵੱਡਾ ਮੇਲਾ ਓਪਨ ਦਾ ਸੀ, ਤਿੰਨ ਖਿਡਾਰੀ ਬਾਹਰੋਂ। ਇਹ ਮਿੱਤਰੋ ਅੱਜ ਟੂਰਨਾਮੈਂਟ ਕੈਂਸਲ ਹੋਇਆ। ਵੱਡਾ ਕੱਪ ਇੱਕ ਲੱਖ ਇੱਕ ਹਜ਼ਾਰ ਪਹਿਲਾ ਇਨਾਮ ਤੇ ਦੂਜਾ ਇਨਾਮ ਇਕਿਆਸੀ ਹਜ਼ਾਰ ਸੀਗਾ। ਸੋ ਇਹ ਕਬੱਡੀ ਕੱਪ ਮੀਂਹ ਦੇ ਕਰਕੇ ਮਿੱਤਰੋ ਮੌਸਮ ਦੇ ਚੱਲਦੇ ਇਹ ਟੂਰਨਾਮੈਂਟ ਕੈਂਸਲ ਹੋ ਗਿਆ ਤੇ ਕਾਫੀ ਵੀਰਾਂ ਨੂੰ ਇਹ ਪਤਾ ਨਹੀਂ ਹੋਣਾ। ਬਾਕੀ ਮਿੱਤਰੋ ਅੱਜ ਜੋ ਹੈ ਦੋ ਸਤੰਬਰ ਦਾ ਹੀ ਟੂਰਨਾਮੈਂਟ ਸੂਖੇਵਾਲ ਪਟਿਆਲੇ ਦੇ ਵਿੱਚ ਆ, ਇਕੱਤੀ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਪੱਚੀ ਹਜ਼ਾਰ ਆ। ਇਹ ਟੂਰਨਾਮੈਂਟ ਸ਼ਾਇਦ ਅੱਜ ਹੋਣਾਗਾ। ਸੋ ਇਹ ਮਿੱਤਰੋ ਦੋ ਟੂਰਨਾਮੈਂਟ ਆਪਾਂ ਨੂੰ ਕਲੀਅਰ ਸੀਗੇ ਅੱਜ ਦੇ, ਤੇ ਇਹ ਤੁਹਾਨੂੰ ਅਪਡੇਟ ਦੇਣੀ ਸੀ ਵੀ ਵੱਡਾ ਮੇਲਾ ਅੱਜ ਦਾ ਕੈਂਸਲ ਹੋ ਗਿਆ। ਮਾਝੇ 'ਚ ਜੇ ਕੋਈ ਹੈਗਾ ਟੂਰਨਾਮੈਂਟ ਅੱਜ, ਉਹ ਤੁਸੀਂ ਜ਼ਰੂਰ ਕਲੀਅਰ ਕਰਿਓ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਫਰਜ਼ ਜ਼ਰੂਰ ਕਰਿਓ। ਧੰਨਵਾਦ।